ਆ ਦੇਖੋ ਨਿੱਕੇ ਨਿੱਕੇ ਬਲੂਰਾਂ ਨੂੰ ਐ ਟਰੈਕਟਰ ਮੂਹਰੇ ਡੇਗਦੇ ਨੇ ਜੀ। ਆ ਦੇਖੋ ਨਿੱਕੇ ਨਿੱਕੇ ਬਲੂਰਾਂ ਨੂੰ। ਨਾ ਡੇਗੋ ਡੇਗੋ ਜੀ।
ਦੇਖ ਸਕਦੇ ਹੋ ਦੋਸਤੋ, ਜੋ ਚਾਰ ਪਾਉਣਾ ਸੀ, ਚਾਰ ਪਾਉਣ ਤੋਂ
ਹੁਣ ਕਾਹਤੋਂ ਬੰਦ ਕਰਿਆਗਾ? ਚਲਾ ਹੁਣ, ਹੁਣ ਕਾਹਤੋਂ ਬੰਦ ਕਰਿਆਗਾ? ਸਾਡੀ ਜਗ੍ਹਾ ਦੇ ਵਿੱਚ ਤੁਸੀਂ ਚਾਰ ਪਾ ਰਹੇ ਹੋਗੇ, ਕਿਵੇਂ ਪੈਣ ਦੇ ਦਈਏ ਅਸੀਂ?
ਸਰੇਆਮ ਧਮਕਾ ਰਹੇ ਨੇ ਜੀ ਬੇਟੇ ਨੂੰ ਸਰੇਆਮ ਕਿ ਮੇਰੇ ਤੇ ਉੱਤੇ ਟਰੈਕਟਰ ਚਾੜੋ। ਆ ਦੇਖੋ ਸਰੇਆਮ ਧਮਕਾ ਰਹੇ ਨੇ ਜੀ।
ਮੈਂ ਰੋਕ ਸਾਡੀ ਜਗ੍ਹਾ ਜੇ ਇੱਥੇ ਤਾਂ ਹੀ ਰੋਕ ਰਹੇ ਹਾਂਗੇ ਅਸੀਂ ਕਬਜ਼ਾ ਕਰਨ ਤੋਂ।
ਕਿਉਂ ਚਾੜੀ?
ਕਿਉਂ ਰੋਕ ਰਹੇ ਹੋ ਜੀ?
ਸਾਡੀ ਜਗ੍ਹਾ ਦੇ ਵਿੱਚ ਚਾਰ ਆ ਸਾਡਾ ਬੋਰ ਆ ਜੀ, ਸਾਰਾ ਸਾਡਾ ਰਸਤਾ ਬੰਦ ਕਰਤਾ, ਸਾਡਾ ਬੋਰ ਬੰਦ ਕਰਦੇ ਨੇਗੇ।
ਜੀ ਬੋਰ ਇਹਨਾਂ ਦਾ ਉੱਧਰ ਦੇਖੋ, ਉੱਧਰ।
ਉਹ ਅਸੀਂ ਉਹ ਅਸੀਂ ਨੇ ਮਜਬੂਰੀ ਚਲਾਇਆ ਜਦੋਂ ਸਾਡਾ ਬੋਰ ਇੱਥੇ
ਆ ਚਾਰ ਪਾਉਣ ਦੇ ਲਈ ਅੱਜ ਧਰਨਾ ਲਾਇਆ ਸੀ ਯੂਨੀਅਨ ਨੇ।
ਬਾਕੀ ਰਹਿੰਦਾ ਅਹ ਕੇਸ ਚੱਲਦਾ ਜੀ, ਜਦੋਂ ਅਦਾਲਤ 'ਚ ਕੇਸ ਹੈਗਾ ਉਹਦੀ ਲੋੜ ਹੀ ਨਹੀਂ ਕਰਨ ਦੀ ਗੱਲ ਇਹਨਾਂ ਨੂੰ।
ਝੂਠ ਬੋਲਣ ਨੂੰ ਤਾਂ ਜਿਹੜਾ ਕੁਛ ਮਰਜ਼ੀ ਆ ਬੋਲੀ ਜਾਵੋ। ਤੁਹਾਡੇ ਤੁਹਾਡੇ ਜਿਹੜੇ ਪੰਜਾਹ ਬੰਦੇ ਖੜੇ ਨੇ, ਤੁਸੀਂ ਇਹਨਾਂ ਦੇ ਜ਼ੋਰ ਤੇ ਝੂਠ ਬੋਲਦੇ ਆ। ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋਗੇ ਤੁਸੀਂ, ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋ। ਸਾਰੇ ਬੰਦੇ ਤੁਸੀਂ ਨੇ ਬੁਲਾਏ ਨੇ, ਤੁਹਾਡੀ ਮੇਰ ਚ ਬੋਲ ਰਹੇ ਨੇ। ਜੇ ਮੈਂ ਇੱਥੇ ਕੱਲੀ ਖੜੀ ਹਾਂ, ਤੁਸੀਂ ਤਾਂ ਫਾਇਦਾ ਚੱਕ ਰਹੇ ਹੋਗੇ। ਮੇਰੇ ਘਰ ਵਾਲਾ ਫੌਜ ਦੇ ਵਿੱਚ ਹੈਗਾ।
ਤੁਹਾਨੂੰ ਵਧੀਆ ਬੋਲਣਾ ਹੁੰਦਾ ਜੀ, ਇਸ ਇਹ ਤਾਂ ਬਹੁਤ ਵਧੀਆ ਬੋਲਣਾ।
ਸਾਰਾ ਅਸੀਂ ਤੜਫੇ ਹੋਏ ਬੋਲਦੇ ਅਸੀਂ ਦੁਖੀ ਹੋਏ ਬੋਲਦੇ ਆਂਗੇ।
ਨਹੀਂ, ਤੁਹਾਡਾ ਉਰੇ ਲੈਣਾ ਨਹੀਂ ਦੇਣਾ ਨਹੀਂ, ਕਿੱਲਾ ਉੱਥੇ ਹੈਗਾ, ਉਰੇ ਤੁਹਾਡੀ ਨਿਕਲਿਆ ਹੀ ਕੀ ਨਿਕਲਿਆ ਜੀ ਉਰੇ?
ਕਿਉਂ ਨਹੀਂ ਲੈਣਾ ਦੇਣਾ? ਇੱਕ ਮਿੰਟ ਜੀ, ਉਹ ਕਿੱਲਾ ਆ ਬੋਰ ਅਸੀਂ ਨੇ ਵਿੱਚ ਖਰੀਦਿਆ।
ਨਹੀਂ ਨਹੀਂ, ਬੋਰ ਤਾਂ ਸਾਰੇ ਭਾਈਆਂ ਦਾ ਸੀ, ਤਾਂ ਦੇਤਾ ਉਹਨੇ ਕਿੱਲਾ, ਦਿੱਤਾ ਉਹਨੇ ਕਿੱਲਾ।
ਸਰ ਨਹੀਂ ਹੈਗਾ, ਸਾਰੇ ਭਾਈਆਂ ਦਾ ਜੋ- ਨਹੀਂ ਹੈਗਾ, ਸ਼ਰਮ।
ਨਹੀਂ ਜੀ, ਸਬੂਤ ਲਿਆਓ ਕੋਈ, ਸਬੂਤ ਲਿਆਓ।
ਰਜਿਸਟਰੀ ਗਰਦੌਰੀਆਂ ਸਾਰੀਆਂ।
ਤੁਸੀਂ ਸਬੂਤ ਲਿਆਓ ਜੀ, ਸਬੂਤ ਵੀ ਆਹ ਕਦੋਂ ਦਿਖਾਓਗੇ?
ਸਬੂਤ ਸਾਰੇ ਲਿਆ ਕੇ ਦਿਖਾਵਾਂਗੇ। ਕੋਰਟ 'ਚ ਅਸੀਂ ਨੇ ਦੇਤੇ, ਪੁਲਿਸ ਨੂੰ ਅਸੀਂ ਨੇ ਦਿਖਾਤੇ।
ਨਹੀਂ, ਕੋਰਟ 'ਚ ਕੇਸ ਚੱਲਦਾ ਇਹਦਾ, ਫਿਰ ਤਾਂ ਹੀ ਬੰਦ ਹੋਇਆ ਪਿਆ ਇਹ।
ਚੱਲ- ਨਹੀਂ, ਇੱਕ ਮਿੰਟ, ਕੋਰਟ 'ਚ ਕੇਸ ਤੇ ਸਟੇ ਬੰਦ ਹੋਣ ਤੇ ਨਹੀਂ ਸਟੇ ਹੈਗੀ।
ਹੋਰ ਕਾਹਦੀ ਹੈ ਜੀ?
ਚੱਲਦੀ ਆ। ਕੋਈ ਸਟੇ ਨਹੀਂ।
ਚੱਲਦੀ ਹੈ? ਫਿਰ ਤੁਸੀਂ ਚਲਾਓ ਤਾਂ ਇਹਨੂੰ।
ਜੇ ਚਲਾਉਣ ਦੇਣ ਫੇਰ ਹੀ ਆ।
ਇਹ ਤਾਂ ਕਹਿੰਦੇ ਨੇ ਵੀ ਚਲਾਓ ਸਾਰੇ।
ਸਰ ਰਾਤ ਇਹਨਾਂ ਨੇ ਬੰਦ ਕਰ ਰੱਖਿਆ।
ਤਾਰਾਂ ਤੁਹਾਨੂੰ ਕਹਿ ਰਹੇ ਨੇ ਜੀ ਕੱਟੀਆਂ ਨੇ ਤੁਸੀਂ, ਇਹ
ਇਹ ਕਹਿ ਰਹੇ ਨੇ, ਮੈਂ ਕਹਿ ਰਹੀ ਹਾਂ ਕਿ ਵੀ ਸਾਡਾ ਸਟਾਰਟਰ ਤਾਰਾਂ ਇਹ ਪੱਟ ਕੇ ਲੈ ਕੇ
ਜੇ ਹੁਣ ਤੁਹਾਨੂੰ ਪੰਚਾਇਤ ਕਹਿੰਦੀ ਆ ਵੀ ਚਲਾਉਨੇ ਆ, ਫਿਰ ਕੀ? ਫਿਰ ਤਾਂ ਚਲਾ ਲਓ।
ਅਸੀਂ ਚਲਾਉਣ ਕਹਿ ਰਹੇ ਆ ਵੀ ਚਲਾਓ।
ਫਿਰ ਇਹਨਾਂ ਨਾਲ ਸਮਝੌਤਾ ਕਰਕੇ ਚਲਾ ਲਓ ਤੁਸੀਂ।
ਸਮਝੋ ਤੇ ਸਰ ਚਲਾਉਣ, ਅਸੀਂ ਕਹਿਣਾ ਵੀ ਚਲਾਵੋ।
ਬੈਠੇ ਨੇ, ਉਹਨਾਂ ਨਾਲ ਗੱਲ
ਹੋਰ ਸਾਡਾ ਰੌਲਾ ਕੀ ਆ? ਅਸੀਂ ਬੋਰ ਚਲਾਉਣਾ ਗਾ, ਚਲਾਉਣਾ।
ਦਸ ਬੰਦੇ ਇਕੱਠੇ ਕਰ ਆਪਦਾ ਕਰ।
ਨਹੀਂ, ਲਿਆਓ ਤੁਸੀਂ ਕਰ ਲਓ ਤਾਂ ਜਿਹੜੀ।
ਮੇਰੇ ਹਸਬੰਡ ਛੁੱਟੀ ਆਏ ਜੀ।
ਹਾਂਜੀ।
ਉਹਨਾਂ ਨੇ ਸਰਪੰਚ ਸਾਹਿਬ ਨੂੰ ਵੀ ਕਿਹਾ ਵੀ ਆਹ ਬੋਰ ਚਲਾਉਣਾ ਹੈਗਾ।
ਹਾਂਜੀ।
ਇਹ ਨਹੀਂ ਮੰਨੇ ਹੈਗੇ। ਉਹਨਾਂ ਨੇ ਕਿਹਾ ਵੀ ਫਿਰ ਐਸਆਈ ਸਾਹਿਬ ਨੇ ਕਹਿਤਾ, ਕਹਿੰਦੇ ਫੌਜੀ ਸਾਹਿਬ ਲੜਾਈ ਤੋਂ ਟਲ ਜਾਓ, ਜੇ ਇੱਕ ਮਰ ਗਿਆ ਦੋਹੇ ਘਰ ਉੱਜੜ ਜਾਣਗੇ। ਤੂੰ ਬੋਰ ਅੱਡ ਲਵਾ ਲਾ, ਬੋਰ ਅੱਡ ਲਵਾ ਲਾ। ਇਹਨਾਂ ਨੇ ਤਾਰਾਂ ਲਹਾਤੀਆਂ।
ਤਾਰਾਂ ਤਾਂ ਜੀ ਉੱਥੇ ਹੱਕ ਹੀ ਨਹੀਂ ਬਣਦਾ ਉੱਥੇ, ਜਦੋਂ ਤੁਹਾਡਾ ਕੇਸ ਚੱਲਦਾ ਹੈ। ਇੱਕ ਪਾਸੇ ਤਾਂ ਕੇਸ ਚੱਲਦਾ ਹੈਗਾ।
ਸਰ ਕੇਸ ਇਹ ਥੋੜੋ ਚੱਲਦਾਗਾ ਵੀ ਤੁਸੀਂ ਕਨੈਕਸ਼ਨ ਚਲਾ ਨਹੀਂ ਸਕਦੇ।
ਹੋ ਜੀ, ਲਿਆਓ ਇਹੀ।
ਉਹ ਤਾਂ ਚਲਾਉਣ ਵਾਸਤੇ ਹੀ ਆਗਾ।
ਉਹੀ ਨਾ ਜੀ, ਚਲਾਉਣ ਵਾਸਤੇ ਤਾਂ ਜੋ ਕੇਸ ਕਾਹਦਾ ਹੋਰ ਦੱਸਿਓ।
ਕੇਸ ਇਹ ਕਹਿੰਦੇ ਵੀ ਸਾਡਾ ਹਿੱਸਾ ਵਿੱਚ।
ਹਾਂ, ਫਿਰ ਹੋਰ ਕਾਹਦਾ ਹੋਇਆ ਉਹ?
ਸਰ ਫਿਰ ਉਹ ਫਿਰ ਅਸੀਂ ਉਹੀ ਤਾਂ ਕਹਿੰਦੇ ਵੀ ਉਹਨੇ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ ਚਲਾਵੋ ਇਹਨੂੰ।
ਇਹਨਾਂ ਨਾ ਇਹਨਾਂ ਦਾ ਹਿੱਸਾ ਹੈਗਾ ਜੀ?
ਹਾਂਜੀ, ਹੈਗਾ ਹੀ ਹੈ। ਇਹ ਲਾਇਆ ਜਿਹਨੇ ਦੀ ਬੋਰ ਜੀ, ਐ ਪੁੱਛੋ ਇਹਨਾਂ ਤੋਂ ਵੀ ਬੋਰ ਕਿਹਨੇ ਲਾਇਆ ਸੀਗਾ।
ਬੋਰ ਸੁਖਦੇਵ ਸਿੰਘ ਨੇ ਲਾਇਆ ਸੀ।
ਸੁਖਦੇਵ ਸਿੰਘ ਇਹਨਾਂ ਦਾ ਕੀ ਲੱਗਦਾ ਸੀਗਾ ਜੀ? ਉਹਨਾਂ ਦਾ ਭਾਈ ਸੀਗਾ, ਚਰਨੇ ਦਾ ਤਾਇਆ ਸੀ।
ਜੀ, ਇੱਕ ਮਿੰਟ ਸਰ।
ਹਾਂਜੀ।
ਘਰ ਦੇ ਵਿੱਚ ਦੋ ਭਰਾ ਨੇ, ਚਾਰ ਭਰਾ ਨੇ।
ਹਾਂਜੀ, ਹਾਂਜੀ।
ਇੱਕ ਨੇ ਆਪਦਾ ਕਨੈਕਸ਼ਨ ਲੈ ਲਿਆ, ਅਲੱਗ ਬੋਰ ਲਵਾ ਲਿਆ।
ਨਾ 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 ਨਾ, ਅਲੱਗ ਨਹੀਂ ਹੈਗਾ ਜੀ, ਸਾਰਿਆਂ ਦਾ, ਸਾਡਾ ਵੀ ਹੈ।
ਨਹੀਂ ਹੈਗਾ ਜੀ।
ਇਹ ਜੀ ਪਚਾ ਲੱਗਿਆ ਤਾਂ ਪਚਾਸੀ ਤੋਂ ਪਹਿਲਾਂ ਦਾ ਜੀ ਇਹ ਸਾਰੇ ਭਾਈ ਇਕੱਠੇ ਤੇ
ਜਿਹੜੇ-
ਉੱਨੀ ਸੌ ਬਿਆਸੀ ਚ ਕਹਿੰਦੇ ਨੇ।
ਬਿਆਸੀ ਚ ਉਦੋਂ ਦਾ ਜੀ ਇਹ ਲੱਗਿਆ ਹੋਇਆ, ਸਾਰੇ ਭਾਈਆਂ ਦਾ ਇਕੱਠਾ ਸੀ ਹਿੱਸਾ। ਹੁਣ ਜ਼ਮੀਨ ਅੱਡ ਅੱਡ ਹੋ ਗਈ, ਉਹ ਕਿੱਲਾ ਵੇਚ ਗਿਆ ਇਹਨਾਂ ਨੂੰ, ਉਹ ਕਿੱਲਾ ਵੇਚ ਗਿਆ ਇਹਨਾਂ ਨੂੰ। ਮੰਨਦੇ ਆ ਇਹ ਗੱਲ ਤਾਂ ਆਪਾਂ ਵੀ ਉਹਦਾ ਵੀ ਹਿੱਸਾ ਹੈਗਾ ਸੀ, ਪਰ ਉਹਨੇ ਉਹਦੇ ਹਿਸਾਬ ਨਾਲ ਤੁਸੀਂ ਗੱਲ ਕਰ ਲਓ ਜੇ ਹੈਗੀ ਹੈ ਵੀ ਤੁਸੀਂ ਐ ਥੋੜਾ ਵੀ ਅਗਲੇ ਨੂੰ ਜ਼ਮੀਨ ਇਹਨਾਂ ਨੂੰ ਤਾਂ ਖੋਹ ਲਓ ਇਹਨਾਂ ਤੋਂ ਵੀ ਅਸੀਂ ਕਿੱਲਾ ਲੈ ਲਿਆ, ਮੋਟਰ ਵੀ ਵਿੱਚੇ ਆ ਗਈ ਸਾਡੀ।
ਸਰ ਇੱਕ ਮਿੰਟ ਜੀ, ਸਾਡੀ ਆ ਕੇ ਜੀਰੀ ਦੇਖੋ ਜੀ, ਇਹਨਾਂ ਦੀ ਜੀਰੀ ਦੇਖੋ ਪਲੀ ਹੋਈ।
ਉਹ ਤਾਂ ਜੀ ਅਗਲੇ ਨੇ ਪਾਈ ਅਗਲੇ ਨੇ।
ਇੱਕ ਮਿੰਟ ਜੀ, ਇੱਕ ਮਿੰਟ ਮੈਨੂੰ ਬੋਲਣ ਦਿਓ।
ਹਾਂ ਹਾਂ,
ਸਰ, ਇਹਨਾਂ ਦੀ ਜੀਰੀ ਦੇਖੋ ਤੇ ਆ ਕੇ ਸਾਡੀ ਜੀਰੀ ਦੇਖੋ। ਆਜੋ ਬੁਲਾਓ ਜੀਰੀ।
ਤੁਸੀਂ ਤਾਂ ਧੱਕੇ ਨਾਲ ਲਾਇਆ ਜੀ ਬੋਰ ਉੱਥੇ, ਤੁਸੀਂ ਤਾਂ ਉਹਦੇ ਲਾ ਹੀ ਨਹੀਂ ਸਕਦੇ ਤੇ।
ਸਰ, ਮੈਂ ਜੀਰੀ ਦਿਖਾ ਰਹੀ ਹਾਂ, ਮੈਂ ਬੋਰ ਨਹੀਂ ਦਿਖਾ ਰਹੀ, ਮੇਰੀ ਜੀਰੀ ਸੁੱਕਣ ਲੱਗ ਰਹੀ ਹੈ, ਦਿਖਾਵੋ।
ਦਿਖਾ ਦਿਓ, ਦਿਖਾ ਦਿਓ, ਚਲੋ ਦਿਖਾ ਦਿਓ।
ਸਾਡੀ ਜੀਰੀ ਮੀਂਹ ਪਿਆਗਾ, ਉਹਨਾਂ ਪਾਣੀ ਖੜਾਗਾ, ਸਾਡੀ ਜੀਰੀ ਸੁੱਕੀ ਪਈ ਆ।
ਹਾਂ ਹਾਂ, ਮੀਂਹ ਨਾਲੇ ਮੀਂਹ ਨਾਲੇ ਖੁੱਲੀ ਆ। ਤੁਸੀਂ ਤੁਸੀਂ ਉਹ ਕੁੰਡੀ ਲਾਈ ਉੱਥੇ, ਲਾਈ ਕਿ ਨਾ?
ਕੁੰਡੀ ਕਿਉਂ ਲਾਈ ਆ ਸਰ? ਅਸੀਂ
ਹੋਰ ਕੀਤੀ ਜੀ? ਉਹ ਕਿਉਂ ਲਾ ਕੇ ਗਏ ਬਿਜਲੀ ਬੋਰਡ ਵਾਲੇ?
ਕਿਉਂ ਲਾ ਕੇ ਕਹਿੰਦੇ ਨੇ?
ਲੈ ਦੱਸੋ ਫਿਰ ਬਿਜਲੀ ਨਾ ਜੀ ਮਜਬੂਰ ਕਾਹਤੋਂ ਹੋਊਗੀ ਸਰਕਾਰ?
ਸ਼ਿਕਾਇਤਾਂ ਕਰ ਕਰਕੇ ਮਜਬੂਰ ਕਰਿਆ ਉਹਨਾਂ ਨੂੰ, ਇਹਨਾਂ ਨੇ ਰਿਸ਼ਵਤਾਂ ਦਿੱਤੀਆਂ ਨੇ ਜੀ।
ਜੇ ਤੁਹਾਡਾ ਜਾਇਜ਼ ਹੁੰਦਾ ਤਾਂ ਉਹ ਲਾ ਹੀ ਸਕਦੇ ਹੈਗੇ।
ਸਰ, ਫਿਰ ਜਾਇਜ਼ ਕੀ ਆ? ਤੁਸੀਂ ਦੱਸ ਦਿਓ ਜਾਇਜ਼ ਕੀ ਆ
ਜਾਇਜ਼ ਇਹ ਹੈ ਵੀ ਅਦਾਲਤ ਦਾ ਫੈਸਲਾ ਜਿਹੜਾ ਆਊਗਾ ਉਹ ਜਾਇਜ਼ ਹੋਊਗਾ।
ਉਹਨਾਂ? ਫਿਰ ਉਹਨਾਂ ਚਿਰ ਸਾਡੀ ਜ਼ਮੀਨ ਸੁੱਕੂਗੀ ਫਸਲ?
ਕਿਉਂਕਿ ਤੁਸੀਂ ਬੀਜ ਨਹੀਂ ਸਕਦੇ, ਪੰਗੇ ਤਾਂ ਤੁਸੀਂ ਲਏ ਨੇ।
ਕਿਉਂ ਨਹੀਂ ਬੀਜ ਸਕਦੇ? ਤੁਹਾਨੂੰ ਕਿਹਨੇ ਕਹਤਾ ਜ਼ਮੀਨ ਸੁਕਾਉਣ ਦੀ ਸਟੇ ਹੈਗੀ?
ਜਦੋਂ ਤੁਸੀਂ ਜਦੋਂ ਨਹੀਂ ਇਹਨਾਂ ਜਦੋਂ ਤੁਸੀਂ ਤੁਸੀਂ ਜਦੋਂ ਗੱਲ ਸਾਹਿਬ ਦਾ ਬੋਰ ਲਾਇਆ, ਕਾਹਤੋਂ ਲਾਇਆ ਉਹ?
ਤੁਹਾਨੂੰ ਕਿਹਨੇ ਕਹਤੀ ਇਹ ਗੱਲ ਵੀ ਅਸੀਂ ਬੀਜ ਨਹੀਂ ਸਕਦੇ? ਕਿਹਨੇ ਕਹਤਾ ਤੁਹਾਨੂੰ?
ਉਹ ਕਾਹਤੋਂ ਲਾਇਆ?
ਸਰ, ਅਸੀਂ ਇਹ ਬੋਰ ਖਰਾਬ ਆ ਜੀ, ਮੋਟਰ ਫਸੀ ਹੋਈ ਆ, ਚੱਲਦਾ ਨਹੀਂ।
ਉਹੀ ਉਹੀ ਮਰੇ
ਆਉਣੇ ਇਹਨਾਂ ਦੇ ਸਾਰੇ ਡੰਗਾ ਲੈ ਕੇ ਆਉਂਦੇ ਨੇ, ਅਸੀਂ ਤਾਂ ਲਵਾਇਆ ਉਹ।
ਡਾਂਗਾ ਨਾ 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 ਡਾਂਗਾ ਨਹੀਂ, ਫਿਰ ਤੁਸੀਂ ਛੱਡਤਾ, ਫਿਰ ਡਾਂਗਾ ਲੈ ਕੇ ਆਉਂਦੇ ਹੋ, ਤੁਸੀਂ ਛੱਡਤਾ ਬੋਰ ਦਾ ਹਿੱਸਾ।
ਇਹ ਬੋਰ ਖਰਾਬ ਸਰ, ਅਸੀਂ ਬੋਰ ਸਮਰਾਉਣਾ। ਕੀ ਛੱਡਤਾ? ਬੋਰ ਦਾ ਹਿੱਸਾ ਕਿਉਂ ਛੱਡਾਂਗੇ ਜੀ?
ਫਿਰ ਫਿਰ ਕਿਉਂ ਛੱਡੋਗੇ?
ਜੇ ਇੱਕ ਮਿੰਟ ਜੀ, ਇਹਦਾ ਮਤਲਬ ਤੁਸੀਂ ਇਹ ਕਹਿੰਦੇ ਵੀ ਜੇ ਅਸੀਂ ਨੇ ਕਲੇਸ਼ ਤੋਂ ਟਲਦਿਆਂ ਨੇ ਬੋਰ ਲਵਾ ਲਿਆ, ਗਲਤੀ ਕਰਤੀ, ਗਲਤੀ ਕਰਤੀ, ਗਲਤੀ ਕਰਤੀ।
ਇਹੀ ਕਹਿੰਦੇ ਆ। ਹੂੰ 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 ਨਹੀਂ, ਬੋਰ ਬੱਲ ਵਾਲਾ ਵਧੀਆ, ਕਨੈਕਸ਼ਨ ਹੀ ਨਹੀਂ ਹੈਗੀ ਤੁਹਾਡੇ ਕੋਲੇ। ਤੁਹਾਡੇ ਕੋਲੇ ਇਜਾਜ਼ਤ ਨਹੀਂ ਹੈਗੀ ਇਹਦੀ ਕਨੈਕਸ਼ਨ ਲਾਉਣ ਦੀ।
ਤੁਹਾਨੂੰ ਕਿਹਨੇ ਕਹਿਤਾ ਜੀ?
ਤੁਸੀਂ ਚੋਰੀਓਂ ਲਾਇਆ, ਤੁਸੀਂ ਬਿਜਲੀ ਬੋਰਡ ਨੂੰ ਬੁਲਾਉਂਦੇ, ਉਹ ਲਾ ਕੇ ਜਾਂਦੇ ਕਨੈਕਸ਼ਨ।
ਤੁਹਾਨੂੰ ਕਿਹਨੇ ਕਹਿਤਾ ਕਨੈਕਸ਼ਨ? ਤੁਹਾਨੂੰ ਕਿਹਨੇ ਕਹਿਤਾ ਵੀ ਅਸੀਂ ਕ- ਚੋਰੀਓਂ ਲਾਇਆ ਅੱਜ?
ਅਸੀਂ ਸਰਕਾਰ ਕਹਿੰਦੀ ਹੈ ਜੀ ਵੀ ਐਡੀ ਦੂਰ ਕੋਈ ਕਨੈਕਸ਼ਨ ਲਾਉਂਦਾ ਹੈਗਾ, ਨਹੀਂ ਜਾਂਦਾ, ਸਰਕਾਰ ਕਹਿੰਦੀ ਹੈ।
ਨਹੀਂ ਕਹਿੰਦੀ ਸਰ। ਇੱਕ ਮਿੰਟ ਲਾਇਆ, ਫਿਰ ਇਹ ਬੋਰ ਅਸੀਂ ਨੇ ਪਹਿਲਾਂ ਇਹੀ ਕਿਹਾ ਵੀ ਇਹ ਬੋਰ ਚਲਾਵੋ, ਚਲਾਉਣ ਦੋ।
ਆ ਮੈਨੂੰ ਪਤਾ ਹੈਗਾ, ਸਾਨੂੰ ਵੀ ਪਤਾ ਹੈ। ਹਾਂਜੀ, ਚਲਾ ਲਓ। ਇਹ ਬੋਰ ਤਾਂ ਸਮਝੌਤੇ ਨਾਲ ਚੱਲਦਾ ਹੁੰਦਾ ਸਮਝੌਤਾ।
ਫਿਰ ਅਸੀਂ ਕਹਿ ਰਹੇ ਆ ਵੀ ਚਲਾਉਣ ਦੇਣ ਸਾਨੂੰ।
ਨਹੀਂ, ਤੁਸੀਂ ਲਿਆਓ ਬੰਦੇ, ਕਰਾਉਣੇ ਆ ਸਮਝੌਤਾ ਤੁਹਾਡਾ। ਉਹ ਬੈਠੀ ਹੈ ਪੰਚਾਇਤ।
ਸਮਝੌਤਾ ਸਾਡਾ, ਮੇਰੀ ਗੱਲ ਸੁਣੋ ਜੀ, ਚੁੱਪ ਚਾਪ ਬੋਰ ਚਲਾਉਣ ਚਲਾਉਣ ਦੇਣ ਸਾਨੂੰ, ਅਸੀਂ ਸਮਰਾਵਾਂਗੇ।
ਹਾਂਜੀ, ਚੁੱਪ ਜਾ ਤਾਂ ਥੋੜਾ ਹੁੰਦਾ ਜੀ। ਜਦੋਂ ਹੁਣ ਕੋਈ ਰੌਲਾ ਪੈ ਜੇ ਨਾ, ਅਦਾਲਤ ਤੇ ਚੱਲਦਾ ਕੇਸ, ਉਦੋਂ ਬੈਠ ਕੇ ਕਰ ਲਓ।
ਸਾਨੂੰ ਹਿੱਸਾ ਦੇ ਸਰ, ਜਦੋਂ ਤੁਹਾਨੂੰ ਇਹੀ ਨਹੀਂ ਪਤਾ ਵੀ ਕੇਸ ਚੱਲ ਕੀ ਰਿਹਾਗਾ।
ਤੁਹਾਨੂੰ ਕੁਝ ਨਹੀਂ ਪਤਾ, ਫਿਰ ਇਹਦਾ ਮਤਲਬ ਲੋੜ ਨਹੀਂ ਰੌਲਾ ਪਾਉਣ ਦੀ ਤੇ ਤੁਸੀਂ ਘਰ।
ਸਰ, ਨੇ ਉਹ ਤਾਂ ਬ- ਬੋਰ ਦਾ ਉੱਥੇ ਕੇਸ ਤਾਂ ਇਹ ਚੱਲ ਰਿਹਾਗਾ ਵੀ ਕਨੈਕਸ਼ਨ 'ਚ ਸਾਡਾ ਹਿੱਸਾ ਪਵਾਵੇ।
ਹਾਂਜੀ, ਹਾਂ ਹਾਂ, ਫਿਰ ਹੈਗਾ ਜੀ ਇਹਨਾਂ ਦਾ।
ਸਰ ਹੈਗਾ ਉਹਨਾਂ ਤੁਸੀਂ ਕਹਿੰਦੇ ਹੋ, ਪਰ ਅਸੀਂ ਕਹਿੰਦੇ ਅਸੀਂ ਕੱਲਿਆਂ ਮੁੱਲ ਖਰੀਦਿਆ, ਉਹਨਾਂ ਚਿਰ ਇਹ ਬੋਰ ਚਲਾਉਣ ਦੇਣਾ, ਚਲਾਉਣ ਦੇਣ।
ਹੂੰ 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 ਚਲਾਉਣ ਤਾਂ ਬੰਦੇ ਚਲਾਉਣਗੇ ਜੀ, ਇਕੱਲਾ ਬੰਦਾ ਕੋਈ ਨਹੀਂ ਚਲਾਉਂਦਾ ਹੁੰਦਾ। ਇਹ ਵੀ ਡਰਦੇ ਨੇ ਵੀ ਕੱਲ ਨੂੰ ਕਹਿ ਦੇਣਗੇ ਸਾਡਾ ਹੈਗਾ, ਅਸੀਂ ਚਲਾਇਆ ਹੈ।
ਸਰ, ਕਹਿਣ ਤੋਂ ਹੁਣ ਤਾਂ ਹੁਣ ਵੀ ਬਹੁਤ ਕੁਝ ਕਹਿ ਰਹੇ ਹੋਗੇ।
ਪਹਿਲਾਂ ਨਾ ਜੀ
ਨਾ ਫਿਰ ਹੁਣ ਹੁਣ ਚਾਰ ਪਾਉਣ ਤੋਂ ਰੋਕਤਾ ਜੀ ਇਹਨਾਂ ਨੂੰ।
ਸਰ, ਅਸੀਂ ਚਾਰ ਨਹੀਂ ਪਾਉਣ ਦਿੰਦੇ ਸਾਡੀ ਜਗ੍ਹਾ ਦੇ ਵਿੱਚ। ਕਿਉਂ ਪਾਉਣ ਦੇਵਾਂਗੇ ਜੀ? ਜਗ੍ਹਾ ਸਾਡੀ
ਅੱਛਾ,
ਨਹੀਂ, ਜਗ੍ਹਾ ਹੀ ਨਹੀਂ ਹੈਗੀ, ਜਗ੍ਹਾ
ਅੱਧੀ ਕਨਾਲ ਇੱਥੇ, ਅਸੀਂ ਕਿਵੇਂ ਪਾਉਣ ਦੇ ਦਈਏ ਇਹਨਾਂ ਨੂੰ ਚਾਰ?
ਕਿਉਂ ਜੀ, ਜਗ੍ਹਾ ਇਹਨਾਂ ਦੀ ਹੈ?
ਇੱਕ ਕਨਾਲ ਕਿੱਥੋਂ ਆ ਗਈ ਜੀ? ਕਿੱਲਾ ਤਾਂ ਇਹਨਾਂ ਦਾ ਹੋ ਸੀਗਾ, ਮਿੰਤੀ ਉਹਦੀ ਕਰਦੇ ਨਹੀਂ ਕਿੱਲੇ ਦੀ, ਉਰੋਂ ਕਿਵੇਂ ਆ ਗਿਆ?
ਸਰ, ਇੱਕ ਕਿੱਲੇ ਦੀ ਮਿਣਤੀ ਨਹੀਂ ਹੋਣੀ, ਹੋਊ ਤਾਂ ਸਾਰੀ ਦੀ ਹੋਊ।
ਦੱਸੋ ਤੁਸੀਂ, ਉਰੇ ਕਿਵੇਂ ਆ ਗਿਆ ਇਹਨਾਂ ਦਾ?
ਸਾਡੇ ਕਿੱਲੇ ਤੇ ਚੜ ਕੇ ਆ ਜਾਂਦੇ ਹੋ।
ਕਿੱਲਾ ਪੂਰਾ ਹੈ, ਤਾਂ ਹੀ ਤਾਂ ਕਰਾਉਂਦੇ ਨਹੀਂ ਹੈਗੇ ਜੀ ਮਿੰਤੀ ਉਹਦੀ।
ਕਰਵਾਵਾਂਗੇ ਕਰਵਾਵਾਂਗੇ ਜੀ, ਸਾਰੇ ਦੀ ਕਰਾਵਾਂਗੇ, ਕੱਲੇ ਕਿੱਲੇ।
ਕਰਾਓ ਜਦੋਂ ਮਰਜੀ। ਉਹੀ ਅਗਲੇ ਦੇ ਘਰੇ ਆ ਕੇ, ਅਗਲੇ ਦੇ ਘਰੇ ਆ ਕੇ ਚੰਬਲ ਗਏ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਪਹਿਲਾਂ ਤਾਰਾਂ ਘਰ ਵਾਲੀ ਮੋਟਰ ਦੀਆਂ ਪੱਟ ਗਏ, ਦੂਜਾ ਕਨੈਕਸ਼ਨ ਬੰਦ ਕਰ ਰੱਖਿਆ ਹੈਗਾ, ਹੁਣ ਚਾਰ ਪਾਉਣ ਤੋਂ ਬੰਦ ਕਰਤਾ।
ਇੱਕ ਕਿੱਲੇ ਦੀ ਮਿਣਤੀ ਕਿਵੇਂ ਹੋ ਜਾਊ? ਹੋਊ ਤਾਂ ਸਾਰੀ ਦੀ ਹੋਊਗੀ, ਸਾਰੀ ਦੀ ਹੋਊਗੀ।
ਇਹ ਤਾਂ ਲੜਦੇ ਨਹੀਂ ਜੀ ਬੰਦੇ ਵਿਚਾਰੇ,
ਕੱਲੇ ਸਾਡੇ ਕਿੱਲੇ ਦੀ ਮਿਣਤੀ ਕਾਹਤੋਂ ਹੋਊ? ਹੋਊ ਤਾਂ ਸਾਰੇ ਦੀ ਹੋਊਗੀ।
ਇਹ ਲੜ ਨਹੀਂ ਰਹੇ ਜੀ। ਇਹਨਾਂ ਨੂੰ ਇੱਕ ਹਥਿਆਰ ਹੈ, ਫੌਜੀ ਸਾਹਿਬ ਨੇਗੇ ਉੱਥੇ
ਕੁੱਲ ਕਿੰਨੀ ਜ਼ਮੀਨ ਹੈ ਜੀ ਆਪਣੀ?
ਸਰ, ਸਾਢੇ ਅੱਠ ਕਨਾਲਾਂ ਨੇ ਜੀ, ਅਸੀਂ ਨੇ ਮੁੱਲ ਖਰੀਦਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਜੀ ਅੱਧੀ।
ਆ ਲਿਆ ਜਿਹੜਾ ਇਹਨਾਂ ਨੇ ਹੱਥ ਨੇ
ਸਾਢੇ ਅੱਠ ਨੇ।
ਹਾਂਜੀ, ਅੱਧੀ ਕਨਾਲ ਸਾਡੀ ਇੱਥੇ ਆ ਗਈ, ਅੱਠ ਕਨਾਲਾਂ ਉੱਥੇ ਨੇ ਜੀ।
ਤੁਸੀਂ ਮਿਣ ਕੇ ਤਾਂ ਨਹੀਂ ਦੇਖਿਆ ਵੀ ਘਟੀ ਕਿ ਵਧੀ?
ਆਪ ਵੱਟਾਂ ਪਾਈਆਂ ਨੇ ਜੀ ਇਹਨਾਂ ਨੇ, ਇਹਦੇ ਘਰ ਵਾਲੇ ਨੇ ਆਪ ਖੁਦ
ਮਿਣਕੀ ਪਾਈ
ਹਾਂਜੀ, ਕਿਹਨੇ
ਖੁਦ ਠੱਡੇ ਲਾਏ ਨੇ ਆਪ, ਅਸੀਂ ਲਵੇ ਵੀ ਨਹੀਂ ਤੇਰੇ ਘਰ ਵਾਲੇ ਮਿਣ ਕੇ ਠੱਡੇ ਲਾਏ ਹੋਏ ਨੇ ਆਪ।
ਇਹਦੇ ਘਰ ਵਾਲੇ ਨੇ, ਫੌਜੀ ਸਾਹਿਬ ਨੇ, ਫੌਜੀ ਸਾਹਿਬ ਨੇ ਲਿਆ।
ਵੀ ਮਿਣ ਕੇ ਫੇਰ ਲਈ ਹੈ?
ਹਾਂ, ਆਪ
ਫਿਰ ਇਹ ਤਾਂ ਕਹਿੰਦੇ ਇਹ ਕਹਿੰਦੇ ਘਟ ਗਈ।
ਇਹ ਤਾਂ ਜੀ ਕੁਝ ਕਹੀ ਜਾਣਾ, ਇਹ ਤਾਂ ਲੜਨ ਵਾਸਤੇ ਕੁਝ ਬਹਾਨਾ ਚਾਹੀਦਾ ਬੰਦੇ
ਸਰ, ਮਿਣ ਕੇ ਉਹਨਾਂ ਨੇ ਜਿਵੇਂ ਉਹ ਕਰਿਆ ਸੀਗਾ, ਜਿਵੇਂ ਉਹਨਾਂ ਨੇ ਸਾਨੂੰ ਜ਼ਮੀਨ ਦਿੱਤੀ ਆ, ਪਹਿਲਾਂ ਬੱਟਾ ਸੀ, ਅਸੀਂ ਨੇ ਉਵੇਂ ਸਾਂਭੀ ਆ ਸਰਕਾਰੀ। ਅਸੀਂ ਕਹਿੰਦੇ ਆ ਜੀ ਸਰਕਾਰੀ ਮਿਣਤੀ ਕਰਾਵੋ, ਅਸੀਂ ਕਿਹੜਾ ਜਵਾਬ ਦਿੰਦੇ? ਸਰਕਾਰੀ ਮੁਲਾਜ਼ਮ ਬੁਲਾਵੋ, ਮਿਣਤੀ ਕਰਾਵੋ।
ਨਾ ਰਲ ਕੇ ਕਰਾ ਲਓ ਦੋਏ ਤਰ੍ਹਾਂ ਸਾਂਝੀਆਂ।
ਸਰ, ਅਸੀਂ ਕਹਿ ਰਹੇ ਆ ਵੀ ਕਰਵਾਵੋ, ਅੱਛਾ, ਅੱਧੀ ਕਨਾਲ ਸਾਡੀ ਇੱਥੇ ਛੱਡ ਕੇ ਤੁਸੀਂ ਆਪਦੀ ਵੀ ਮਿਣੋ, ਤੁਹਾਡੀ ਘਟੂ ਵਧੂ ਸਾਡੇ ਚ ਪੂਰੀ ਕਰੋ, ਸਾਡੀ ਘਟੂ ਵਧੂ ਅਸੀਂ ਵੀ ਪੂਰੀ ਕਰਾਂਗੇ।
ਪਿਛਲੇ ਪਲਾਨ ਸਰਪੰਚ ਸੀਗਾ ਜੀ ਸੋਨੂ ਸਿੰਘ, ਉਹਨਾਂ ਨੂੰ ਕਿਹਾ ਸੀਗਾ ਰਲ ਕੇ ਲਾਣਾ। ਫੌਜੀ ਸਾਹਿਬ ਕਹਿੰਦੇ ਅਸੀਂ ਕਿਉਂ ਪੈਸੇ ਲਾਈਏ, ਤੁਸੀਂ ਲਾਓ, ਸਾਨੂੰ ਕੀ ਲੋੜ ਆ, ਅਸੀਂ ਕਿਸੇ ਦੀ ਕਿਉਂ ਪੂਰੀ, ਜਿਹਦੀ ਘਟਦੀ ਹੈ, ਜਿਹੜਾ ਜਵਾਕ ਜਦ ਜਿਹਦੀ ਘਟਦੀ ਅਗਲੇ ਪੂਰੀ ਕਰੇ ਤਾਂ ਚੱਕ- ਦੇਵੇ ਦਰਖਾਸਤ।
ਫਿਰ ਅਸੀਂ ਕਹਿੰਦੇ ਵੀ ਸਾਡੇ ਅੱਧੀ ਕਨਾਲ ਇੱਥੇ ਆ ਜੂ ਜ਼ਮੀਨ
ਇੱਥੇ ਕਿਵੇਂ ਆਜੂ? ਤੇਰੀ ਵਿਚਾਲੇ ਆਜੂ,
ਆਊਗੀ ਜੀ ਜਦੋਂ ਇੱਥੋਂ ਦੀ ਰਜਿਸਟਰੀ ਕਰਵਾਈ।
ਆਜੂ ਤਾਂ ਫਿਰ ਕੱਢ ਲਈ, ਕੱਢ ਲਈ ਫਿਰ।
ਇੱਥੇ ਇੱਕ ਮਿੰਟ, ਜਦੋਂ ਇੱਥੋਂ ਦੀਆਂ ਗਰਦੌਰੀਆਂ ਸਾਡੇ ਨਾਂ ਨੇਗੀਆਂ, ਇਹ
ਹਾਂ, ਆਹ ਗਰਦੌਰੀਆਂ ਵੀ ਚੜ
ਗਰਦੌਰੀਆਂ ਸਰ-
ਜਗ੍ਹਾ ਦੀਆਂ ਗਰਦੌਰੀਆਂ ਸਾਡੇ ਨਾਂ ਨੇਗੀਆਂ,
ਜਾਣਗੀਆਂ ਸਾਡੀਆਂ ਨੇ ਗਰਦੌਰੀਆਂ, ਸਾਡੇ ਲਵੇ ਨੇ,
ਸਰਦਾਰ ਇਹ ਰਜਿਸਟਰੀ ਮੇਰੇ ਨਵਾਂ,
ਸਾਡੇ ਕੋਲ ਨੇਗੀਆਂ।
ਸਾਡੀ ਸਾਰੀ
ਤੁਹਾਡੀਆਂ ਤਾਂ
ਮੇਰੇ ਪ- ਪਿਓ ਦਾਦੇ ਦੀ
ਹਾਂ।
ਖਾਰਜ ਹੋ ਗਈਆਂ। ਤਿੰਨ
ਜ਼ਮੀਨ ਹੈ।
ਕੋਈ ਨਾ,
ਵਾਰ ਤੁਸੀਂ ਨੇ
ਗਰਦੌਰੀਆਂ ਤਾਂ
ਕੋਈ ਨਾ, ਹੋ
ਗਰਦੌਰੀਆਂ ਦਾ ਕੇਸ ਪਾਇਆ, ਤਿੰਨੇ ਵਾਰ
ਗਰਦੌਰੀਆਂ
ਜਾਣਗੇ, ਖਰਚ ਹੋ ਜਾਣਗੇ।
ਤਿੰਨੇ ਵਾਰ ਹਾਰੇ ਹੋ।
ਗਰਦੌਰੀਆਂ ਤਾਂ ਅੱਧੇ ਪਿੰਡ ਅੱਧੇ ਪਿੰਡ ਦੀਆਂ ਕਰਾ ਲੈਣਗੇ, ਅੱਧੇ ਪਿੰਡ ਦੇ ਮਾਲਕ ਬਣ ਜਾਣਗੇ ਜੇ ਅੱਧੇ ਪਿੰਡ ਦੀਆਂ ਗਰਦੌਰੀਆਂ ਕਰਾ
ਹਾਂ
ਐਂ ਕਿਵੇਂ ਹੋ ਜਾਣਗੀਆਂ?
ਲੈਣਗੇ।
ਐਂ ਕਿਵੇਂ ਹੋ ਜਾਣਗੀਆਂ
ਜਾਲੀ ਬਣਾ ਲੈ ਇੱਥੇ,
ਹਾਂ, ਜਾਲੀ
ਸਰ?
ਜੇ
ਸਭ ਕੁਝ।
ਜਾਲੀ ਗਰਦੌਰੀਆਂ ਹੋ ਜਾਣਗੀਆਂ ਜੀ?
ਕੋਈ ਠੇਕੇ ਤੇ ਜ਼ਮੀਨ ਲੈਂਦਾ ਉਹਦੀ ਗਰਦੌਰੀ ਬਣ ਜਾਂਦੀ ਹੈ, ਲਾ ਜਾਂਦੀ ਹੈ ਜੀ। ਗਰਦੌਰੀਆਂ ਦਾ ਕੀ ਮਤਲਬ
ਜਿਹਨਾਂ ਨੇ ਤਿੰਨ ਵਾਰ ਕੇਸ ਪਾਇਆ ਗਰਦੌਰੀਆਂ ਦਾ, ਤਿੰਨੇ ਵਾਰ ਇਹ ਹਾਰੇ ਨੇ ਜੀ। ਉਹ ਕੇਸ ਨਹੀਂ ਹਾਰੇ ਤਾਂ ਦੱਸ ਦਿਓ। ਹੁਣ ਵੀ ਪਾਇਆ ਹੋਇਆ, ਹੁਣ ਵੀ ਤਿੰਨ ਵਾਰ ਕੇਸ ਪਾ ਕੇ ਹਾਰੇ ਹੋ।
ਫਿਰ ਉਹ ਅਸੀਂ ਇਹੋ ਕਰਾਂਗੇ, ਸਾਡੀ ਕਿਹੜਾ ਜ਼ਮੀਨ ਪੂਰੀ ਹੈ? ਹਾਰਾਂਗੇ ਫਿਰ, ਹਾਰਾਂਗੇ, ਜਿੱਤਾਂਗੇ ਵੀ ਕਿ ਤੁਹਾਡੇ ਜੇ ਤੁਸੀਂ ਨਜਾਇਜ਼ ਕਰੋਗੇ ਫਿਰ।
ਸਾਡੇ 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 ਨਾਲ ਗਰਦੌਰੀਆਂ ਚੜੀਆਂ ਹੋਈਆਂ ਨੇ, ਤੁਸੀਂ ਪਾਉਂਦੇ, ਥੋੜੀ ਸੀ ਕੇਸ ਹਾਰਦੇ ਹੋਗੇ।
ਨਾ ਹੁਣ ਆਖਰ ਦੇ ਵਿੱਚ ਆਪਾਂ ਨਾ ਕੀ ਹੁਣ ਫਿਰ ਕੀ ਚੱਲੂਗਾ ਜੀ ਅੱਗੇ, ਚਾਰ ਪਊਗਾ ਕਿ?
ਸਰ ਨਹੀਂ ਪੈਂਦਾ ਜੀ, ਅਸੀਂ ਨਹੀਂ ਪਾਉਣ ਦਿੰਦੇ ਹੈਗੇ। ਚਾ ਸਾਡੇ ਨਾਲ ਸ਼ਰਮ ਨਜਾਇਜ਼ ਧੱਕਾ ਹੋ ਰਿਹਾ ਜੀ, ਅਸੀਂ ਨਹੀਂ ਹੋਣ ਦਿੰਦੇ ਹੈਗੇ।
ਅੱਛਾ, ਇੱਕ ਹੋਰ ਕਹਿੰਦੇ ਨੇ ਵੀ ਅਸੀਂ ਪੰਜ ਸਾਲ ਤੋਂ ਪਾ ਰਹੇ ਹਾਂ ਉਰੇ।
ਸਰ ਜਮੇ ਸ਼ਰਮ ਝੂਠ ਹੈ ਜੀ, ਸ਼ਰੇਆਮ ਝੂਠ ਹੈ ਜੀ, ਜਮੇ ਸ਼ਰੇਆਮ ਝੂਠ ਹੈ,
ਜੇ ਪੁੱਛੋ ਜੀ, ਆ ਸਾਰੇ ਗਵਾਂਢੀਆਂ ਨੂੰ ਪੁੱਛੋ ਵੀ ਐਤਕੀ ਟੋਆ ਪੱਟਿਆ ਇਹਨਾਂ ਨੇ। ਸਾਰੇ ਗਵਾਂਢੀਆਂ ਨੂੰ ਪੁੱਛੋ ਵੀ ਟੋਆ ਕਾਹ ਸਾਲ ਦਾ ਪਾਲ ਰਹੇ ਨੇ।
ਸ਼ਰੇਆਮ ਨਜਾਇਜ਼।
ਕਿੰਨਾ ਟਾਈਮ ਹੋ ਗਿਆ ਜੀ ਪਾਉਂਦਿਆਂ ਨੂੰ?
ਇਹਨਾਂ ਨੂੰ ਨੀ ਪਤਾ ਜੀ, ਉਹ ਇਹਨਾਂ ਨੂੰ ਪੁੱਛੋ ਗਵਾਂਢੀ ਦੇ ਜਿਹੜੇ ਵੱਟਦੇ।
ਹਾਂਜੀ
ਪੰਜ ਨਹੀਂ ਵੀਰੇ, ਪੰਜਾਹ ਕਹੋ।
ਨਾਲੇ ਇਹ ਪੁੱਛਾਂ ਜੀ ਵੀ
ਹਾਂਜੀ, ਤੁਸੀਂ ਗਵਾਂਢੀ ਹੋ ਜੀ? ਆਪਣਾ ਆਪਣਾ ਤੁਸੀਂ ਗਵਾਂਢੀ ਹੋ ਜੀ ਲਵੇ ਇਹਨਾਂ ਦੇ?
ਹਾਂਜੀ ਹਾਂਜੀ ਹਾਂਜੀ, ਨਾ ਗੁਆਂਢੀ ਜੀ, ਰਿਸ਼ਤੇਦਾਰਾਂ।
ਇਹਨਾਂ ਨੂੰ ਚਾਰ ਚਾਰ ਪਾਉਂਦਿਆਂ ਨੂੰ ਕਿੰਨੇ ਸਾਲ ਹੋ ਗਏ ਇਹਨਾਂ ਨੂੰ?
ਇਹ ਤਾਂ ਜੀ ਜਦੋਂ ਦੇ ਉਰੇ ਆਏ ਨੇਗੇ, ਇਕਿਆਸੀ ਦੇ ਕਦੋਂ ਦੇ ਆਏ ਨੇ ਜੀ ਇਹ, ਉਦੋਂ ਦੇ ਪਾਉਂਦੇ ਨੇ।
ਹਾਂ ਹੂੰ
ਮੈਂ ਉਰੇ ਆਉਂਦਾ ਜੀ ਰੋਜ਼।
ਪੰਜ ਸਾਲ ਜਿੰਨਾ ਚਿਰ ਚਾਰ ਨੂੰ ਸ਼ੁਰੂ ਹੋਇਆ ਹੈ।
ਹਾਂਜੀ ਹਾਂ, ਜਦੋਂ ਦਾ ਚਾਰ ਸ਼ੁਰੂ ਹੋਇਆ, ਜਦੋਂ ਦਾ ਚਾਰ ਦਾ ਪਾਉਣਾ ਸ਼ੁਰੂ ਹੋਇਆ, ਉਦੋਂ ਦੇ ਉਰੇ ਪਾਉਂਦੇ ਨੇ ਜੀ ਇਹ ਤਾਂ।
ਅੱਛਾ, ਹਾਂ,
ਬਾਕੀ ਇਹਨਾਂ ਦੀ ਅੱਠ ਕਨਾਲ ਦਸ ਮਰਲੇ ਜ਼ਮੀਨ ਲਈ ਹੋਈ ਹੈ।
ਉਹ ਹੈਗੀ ਹੈ ਜੀ ਉੱਥੇ, ਉਹ ਤਾਂ ਓਡੀ ਦੂਰ ਪਈ ਹੈ ਜੀ।
ਅੱਠ ਕਨਾਲ ਦਸ ਮਰਲੇ
ਪੂਰੀ ਹੈ।
ਹਾਂ, ਜਦੋਂ ਮਰਜ਼ੀ ਕਹੀ ਕਮਲਾ ਲੈਣਾ।
ਫਿਰ ਹੁਣ
ਸਾਡੇ ਕੌਣ ਲਾਉਂਦਾ?
ਹੁਣ ਫਿਰ ਚਾਰ ਪਾਉਣ ਤੋਂ ਤਾਂ ਰੋਕਤੇ।
ਨਾ ਜੀ, ਕੋਈ ਨਾ, ਕੋਈ ਨਾ ਜੀ।
ਧੱਕੇਸ਼ਾਹੀ ਹੈ।
ਧੱਕੇਸ਼ਾਹੀ ਹੈ।
ਧੱਕੇਸ਼ਾਹੀ ਹੈ ਜੀ ਇਹ, ਹੋਰ ਕੀ ਹੈ ਜੀ ਫਿਰ?
ਸਾਡਾ ਦੋ ਲੱਖ ਦਾ ਜਿਹੜਾ ਨੁਕਸਾਨ ਮੁਕਾ ਕਰ ਲਿਆ ਸੀ।
ਹਾਂਜੀ,
ਇਹਨਾਂ ਦਾ ਪੁਲਿਸ 'ਚ ਵੀ ਫੋਨ ਜਾਂ ਥਾਣੇ 'ਚ ਉੱਥੇ ਫੌਜ ਚੋਂ ਕਰਾ ਦਿੰਦੇ ਨੇ ਸਾਰੇ, ਕਿਤੇ
ਧੱਕੇਸ਼ਾਹੀ ਹੈ ਜੀ ਇਹ।
ਸਰ ਆ ਕੇ ਤੁਸੀਂ
ਅਗਲੇ ਦੇ ਚੱਲਦਾ ਜੀ ਬਸ।
ਇਹ ਫੌਜਦਾਰੀ ਦਾ
ਸਾਡੀ ਜੀਰੀ ਦੀ ਸੁੱਕਦੀ ਦੇਖੋ, ਸਾਡੀ ਜੀਰੀ ਸੁਕਾ ਰਹੇ ਨੇ ਫੌਜੀ ਸਾਹਿਬ। ਇੱਥੇ ਨਹੀਂ, ਇਹ ਇਕੱਲੀ ਲੇਡੀ ਦਾ ਫਾਇਦਾ ਚੱਕ ਰਹੇ ਨੇ।
ਅਸੀਂ ਕਿਉਂ ਸਿਖਾ ਰਹੇ ਜੀ?
ਸਾਡੀ ਜੀਰੀ ਦੇਖੋ ਸੁੱਕੀ ਪਈ, ਇਹਨਾਂ
ਅਸੀਂ ਕਿਹੜਾ
ਜੀਰੀ ਅਸੀਂ ਕਿਹੜਾ ਬੋਰ ਤੋਰ ਮਾਰਿਆ ਜੀ, ਅਸੀਂ ਨਾਲੇ ਚੋਂ ਪਾਈਪ ਦੱਬਿਆ ਹੋਇਆ ਜੀ।
ਦੀ ਆਪਣੀ ਜੀਰੀ ਦੇਖ ਲਓ ਤੇ ਸਾਡੀ ਜੀਰੀ ਦੇਖ ਲਓ ਚੱਲ ਕੇ।
ਨਾਲੇ
ਆਂਢੀ ਗੁਆਂਢੀਆਂ ਨੂੰ ਜਦੋਂ
ਅਸੀਂ
ਚਰਮਾਉਣੇ ਅਸੀਂ ਵੀ।
ਠੇਕੇ ਤੇ ਨਹੀਂ ਲਈ ਜੀ, ਤਾਂ ਦੇਖੋ ਆਇਆ ਸਾਲ ਤੋਂ ਠੇਕੇ
ਤਿੰਨ ਸਾਲ ਹੋ ਗਏ ਜੀ, ਤਿੰਨ ਸਾਲ ਹੋ
ਠੇਕੇ ਤੇ ਲੈਣ ਤੋਂ ਰੋਕਿਆ
ਤੇ।
ਗਏ ਜੀ ਇਹਨਾਂ ਨੇ
ਕਿਹਨੇ ਨੇ?
ਅਸੀਂ ਕੀ ਅਸੀਂ ਸਾਰੇ ਪਿੰਡ ਦੇ
ਬੋਰ ਬੰਦ ਕਰੇ ਨੂੰ, ਕਨੈਕਸ਼ਨ ਨੂੰ ਜਿੰਦਾ ਲਾਏ ਨੂੰ ਜੀ।
ਰੋਕਿਆ ਕਿਹਨੇ ਨੇ ਉਹ ਵੀ ਦੱਸ ਦਿਓ।
ਅਸੀਂ ਨਾਲੇ ਚੋਂ ਪਾਣੀ
ਅਸੀਂ ਬਾਹਾਂ ਫੜ ਲਈਆਂ ਸਾਰੇ ਪਿੰਡ ਦੀਆਂ।
ਬਾਹਾਂ ਹੀ ਫੜੀਆਂ ਨੇ, ਜਦੋਂ ਇੱਥੇ ਬਾਹਾਂ ਫੜ ਫੜ ਕੇ ਲਿਆ ਸਕਦੇ ਹੋਗੇ
ਲਾ ਕੇ ਇਹਨਾਂ ਦੀ ਜ਼ਮੀਨ ਠੇਕੇ ਤੇ ਚੜ੍ਹਦੀ ਸੀ, ਅਸੀਂ ਨਾਲੇ ਚੋਂ ਮਾਰੇ ਸੀ।
ਹਾਂ, ਬਣਾਓ ਕਿਸੇ ਨਾਲ,
ਬਾਹਾਂ ਫੜਾਈਆਂ।
ਇਸ ਸਾਲ ਇਹਨਾਂ ਦੀ ਜ਼ਮੀਨ ਠੇਕੇ ਤੇ ਚੜੀ ਨਹੀਂ ਜੀ।
ਜੇ ਕਿਸੇ ਨਾਲ ਕੋਈ ਬਣਦੀ ਹੋ ਫੇਰ ਨਹੀਂ ਰਮਾਉਣ ਦੇਊ ਅਗਲਾ।
ਇਸ ਸਾਲ ਇਹ ਸਾਡੇ ਨਾਲ ਇਹ ਕ- ਹਾਲ ਕਰ ਰੱਖਿਆ ਜੀ ਇਹਨਾਂ ਨੇ।
ਤੁਸੀਂ ਕਿੱਥੋਂ ਰਮਾਉਣੇ ਹੁਣ?
ਹੁਣ ਅਸੀਂ ਨਾਲੇ ਚੋਂ ਜੀ ਜਾਂ ਆਂਢੀਆਂ ਗੁਆਂਢੀਆਂ ਨੇ ਮੋਟਰਾਂ ਛੱਡਦੇ ਆ ਜੀ।
ਸਰ ਸਾਡੇ ਇਹ ਨਹਿਰੀ ਖਾ ਨਹਿਰੀ ਪਾਣੀ ਨਹੀਂ ਸਾਡੇ ਖੇਤ ਨੂੰ ਲੰਘਣ ਦਿੰਦੇ ਹੈਗੇ,
ਹਾਂ,
ਕਿਆ ਖਾਲ ਦਾ ਪਾਣੀ
ਨਹਿਰੀ ਪਾਣੀ ਅਜੇ ਲਾ ਚਾਲੂ ਨਹੀਂ ਹੋਇਆ ਜੀ।
ਸ਼ਰੇਆਮ ਰੋਕਦੇ ਨੇ ਸਾਨੂੰ, ਕਹਿੰਦੇ ਅਸੀਂ ਪਾਣੀ ਨਹੀਂ ਲੰਘਣ ਦਿੰਦੇ।
ਆ ਬੈਠੇ ਨੇ ਸਾਰੇ, ਪੁੱਛੋ ਜੀ।
ਪਾਣੀ ਲੰਘਣ ਦਿੰਦੇ ਹੋ ਕਿਸੇ ਵੀ ਮੋਟਰ ਦਾ ਨਹੀਂ ਪਾਣੀ ਲੰਘਣ ਦਿੰਦੇ ਤੁਸੀਂ।
ਆ ਖਾਲ ਪੱਟਿਆ ਪਿਆ, ਸਾਡੇ ਘਰ ਦੀ ਹਾਲਤ ਦੇਖ ਲਓ ਜੀ ਕਰੀ ਹੋਈ।
ਸਰ ਜੇ ਅਸੀਂ ਕਹਿੰਦੇ ਤੁਹਾਡੇ ਤੁਹਾਡੇ ਨਾਲ, ਇੱਕ ਮਿੰਟ, ਤੁਹਾਡੇ ਖੇਤ ਨੂੰ ਆ ਰਿਹਾ, ਤੁਹਾਡੇ ਖੇਤ ਨੂੰ ਆ ਰਿਹਾ।
ਮੋਟਰ ਤਾਂ ਕਾਹਤੋਂ ਲੰਘਣ ਦਈਏ ਅਸੀਂ? ਅਸੀਂ ਨਾਲੇ ਚ ਰਮਾਉਣੇ ਆ, ਅਸੀਂ ਅਸੀਂ ਰਮਾ ਮਾਤਰ ਦਾ
ਅਜੇ ਬਾਰਵੀਂ ਖਾਲਦੀ ਆ।
ਤੁਸੀਂ ਇੱਕ ਮਿੰਟ, ਇਹਦੇ ਵਿੱਚੋਂ ਲੋਕਾਂ ਦੀਆਂ ਮੋਟਰਾਂ ਤੋਂ ਤੁਹਾਡੇ ਖੇਤ ਨੂੰ ਪਾਣੀ ਲੱਗ ਰਿਹਾ ਸਕਦਾ, ਫਿਰ ਸਾਡੇ ਨੂੰ ਕਾਹਤੋਂ ਨਹੀਂ ਲੱਗ ਸਕਦਾ?
ਹਾਂ ਹਾਂ,
ਤੇ ਸਾਡੇ ਘਰ ਡਿੱਗਣਾ, ਘਰ ਡਿੱਗਣਾ ਸਾਡਾ।
ਕਿਉਂ ਨਹੀਂ ਲੰਘਣ ਦਿੰਦੇ ਪਾਣੀ ਇੱਥੋਂ ਦੀ?
ਸਾਨੂੰ ਅਗਲਾ ਮੂਰਲਾ ਹਟਾ ਲੈ, ਸਾਨੂੰ ਅਗਲਾ ਮੂਰਲਾ ਹਟਾ ਦੇ, ਅਸ- ਸਾਨੂੰ ਮੂਰਲਾ ਹਟਾ ਦੇ।
ਹਟਾ ਨੂੰ ਦੇਖੋ ਤੇ ਸਾਡੀ ਵੀ ਦੇਖੋ
ਆ ਦੇਖ ਲਓ ਕੀ
ਜਾਈ ਐ ਦੀ ਖਾਲ ਵਿੱਚ ਦੀ ਜਾਈ ਮੜਾ ਜਾ ਖਾਲ ਬੰਦ ਕਰਾਂਗੇ ਅਸੀਂ ਪਹਿਲਾਂ ਵੇਖ।
ਤੀਰਤਾ ਜਾ।
ਨਕਸ਼ਾ ਦਿਖਾਓ ਜੀ, ਨਕਸ਼ੇ 'ਚ ਦਿਖਾਓ,
ਆਹ ਦੇਖੋ ਸਰ, ਨਹਿਰੀ ਨਹਿਰੀ ਖਾਲ ਪਾਣੀ ਬੰਦ ਕਰਨ ਤੇ ਧਮਕੀਆਂ ਦਿੰਦਾ।
ਦਿਖਾਓ ਨਕਸ਼ੇ,
ਪੰਜਾਹ ਸਾਲ ਪਹਿਲਾਂ ਕਿੱਥੇ, ਪੰਜਾਹ ਸਾਲ ਪਹਿਲਾਂ ਕਿਵੇਂ ਸੀਗਾ?
ਦਿਖਾ ਦਿਓ ਨਕਸ਼ਾ
ਪੰਜਾਹ ਸਾਲ ਪਹਿਲਾਂ ਦਾ ਖਾਲ, ਪੁਰਾਣੀਆਂ ਪੜੋਲੀਆਂ ਨਿਕਲੀਆਂ ਨੇ, ਪੁਰਾਣਾ ਖਾਲ ਆ ਇਹ।
ਮੈਡਮ। ਕਿਸੇ ਸਬੂਤ ਗੱਲ ਕਰੋ, ਕੋਈ ਪ੍ਰੂਫ ਤਾਂ ਦਿਓ ਇਹਨਾਂ ਨੂੰ ਜੇ ਤੁਹਾਡੇ ਨਕਸ਼ੇ 'ਚ ਹੈ।
ਪ੍ਰੂਫ ਸਾਡੇ ਕੋਲ ਸਾਰੇ ਨੇ, ਸਾਡੇ ਪ੍ਰੂਫ ਕੋਰਟ 'ਚ ਵੀ ਲੱਗੇ ਹੋਏ ਨੇ, ਪੁਲਿਸ ਨੂੰ ਵੀ ਦਿੱਤੇ ਹੋਏ ਨੇ।
ਲੈ ਕੇ ਆਓ ਦੋ ਦੋ ਮਿੰਟਾਂ 'ਚ ਲੈ ਕੇ ਆਓ।
ਤੁਸੀਂ ਆ ਕੇ ਪਹਿਲਾਂ ਇਹਨਾਂ ਦੀਆਂ ਜੀਰੀਆਂ ਦੇਖੋ ਤੇ ਸਾਡੀਆਂ ਦੇਖੋ, ਸ਼ਰੇਆਮ ਨਜਾਇਜ਼ ਧੱਕਾ ਕਰ ਰਹੇ।
ਕਿੱਥੇ ਹੈ ਜੀ ਜੀਰੀ ਤੁਹਾਡੀ?
ਸਾਡੀ ਜੀਰੀ ਸੁੱਕਦੀ, ਉਹਨਾਂ ਦੀਆਂ ਜੀਰੀਆਂ ਪੜ ਰਹੀਆਂ ਸਨ, ਸਾਡੀ ਜੀਰੀ ਸੁੱਕਣ ਲੱਗ ਰਹੀ ਹੈ। ਦੇਖੋ ਸਾਡੀ ਜੀਰੀ ਤੁਸੀਂ।
ਅੱਛਾ, ਇੱਕ ਚੀਜ਼ ਉਹ ਕਹਿੰਦੇ ਨੇ, ਉਹ ਕਹਿੰਦੇ ਵੀ ਅਸੀਂ ਵੀ ਨਾਲੇ ਚੋਂ ਚੱਕ ਰਹੇ ਹਾਂਗੇ ਪਾਣੀ, ਵੀ ਨਾਲੇ ਚੋਂ ਚੱਕ ਕੇ ਪਾ ਰਹੇ ਹਾਂ ਕਹਿੰਦੇ।
ਸਰ ਨਹੀਂ, ਫਿਰ ਸਰ ਸਾਨੂੰ ਵੀ ਕਿਉਂ ਨਹੀਂ ਲੰਘਾਉਣ ਦਿੰਦੇ ਹੈਗੇ? ਨਹਿਰੀ ਖਾਲ ਬੰਦ ਕਰ ਰਹੇ ਨੇਗੇ, ਨਹਿਰੀ ਖਾਲ ਦੇ ਵਿੱਚ ਦੀ ਪਾਣੀ ਨਹੀਂ ਲੰਘਣ ਦਿੰਦੇ ਹੈਗੇ।
ਨਹਿਰੀ ਖਾਲ ਹੈ?
ਹਾਂਜੀ, ਨਹਿਰੀ ਖਾਲ ਆਈ ਉਹ। ਸਰ ਆਹ ਦੇਖੋ ਸਾਡੀ ਜੀਰੀ ਸੁੱਕਣ ਲੱਗ ਰਹੀ, ਇਹ ਕਿਉਂ ਨਹੀਂ ਦਿਖ ਰਹੀ ਹੈਗੀ?
ਆ ਮੱਕੀ ਵੀ ਛੋਟੀ ਆ ਬਈ।
ਸਾਡੀ ਆਈ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਕਿਹਦੇ ਬਾਰੇ ਜੀ?
ਜੋ ਕਹਿ ਦੋ ਸਾਲਾਂ ਵੀ ਜੀਰੀ ਸੁੱਕ ਰਹੀ ਹੈ ਸਾਡੀ।
ਨਹੀਂ, ਮੈਂ ਤਾਂ ਪੱਤਰਕਾਰ ਬੋਲੇ ਬੋਲਿਆ ਨਹੀਂ ਕਿਤੇ, ਉਹ ਬੋਲਦਾ ਹੁੰਦਾ ਸਾਡਾ ਮਾਸਟਰ ਕੱਤਰ।
ਸਰ ਜੀਰੀ ਤਾਂ ਸਰੇਆਮ ਹੀ ਦਿਖ ਰਹੀ ਹੈ।
ਹੁਣ ਇਹ ਜੀਰੀ ਦਿਖਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹ ਤਾਂ ਅਸੀਂ ਦੋਏ ਧਿਰਾਂ ਨੂੰ ਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਪਿੰਡ ਦਾ ਮਸਲਾ ਹੈ, ਠੀਕ ਹੈ। ਦੋਨੇ ਧਿਰਾਂ ਦੇਖ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਨੇ ਉਹਨਾਂ ਤੇ ਮਤਲਬ ਵਿਸ਼ਵਾਸ ਕਰਨ, ਵਿਸ਼ਵਾਸ ਕਰਕੇ, ਕਿਉਂਕਿ ਇਹਨਾਂ ਦਾ ਵੀ ਬਾਣ ਹੈ ਉੱਥੇ, ਉਹ ਮੁੰਡੇ ਦਾ ਵੀ ਬਾਣ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਚੰਗਾ।
ਵੀ ਦੋਏ ਕੋਈ ਬਹਿ ਕੇ ਗੱਲਬਾਤ ਕਰਕੇ ਜਿਵੇਂ ਵੀ ਰਾਜੀ ਬੰਦਾ ਹੁੰਦਾ ਹੈ, ਦੋਵਾਂ ਦੀ ਫਸਲ ਹੁੰਦੀ ਹੋ ਜੂਗੀ, ਠੀਕ ਆ।
ਹਾਂ, ਬਸ ਬਸ ਇਹ ਗੱਲ ਹੈ, ਰਾਜੀ ਬੰਦਾ ਉਹਦਾ ਬੈਠ ਕੇ ਕਰੋ, ਬਹਿ ਕੇ ਉਹਦਾ ਫਾਇਦਾ।
ਠੀਕ ਹੈ, ਹੁਣ ਤਾਂ ਮਤਲਬ ਇਹ ਹੈ ਵੀ ਉਹ ਚਾਰ ਪਾ ਲੈਣ, ਇਹ ਉਹ ਕਰ ਲੈਣ।
ਹਾਂ, ਬਹਿ ਕੇ ਕਰ ਲਓ ਜਦੋਂ ਮਰਜ਼ੀ।
ਉਹ ਤਾਂ ਦੇਖੋ ਜੀ, ਇਹਨਾਂ ਨੂੰ ਕਹਿਤਾ ਵੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਠੀਕ ਹੈ ਉਵੇਂ ਹੋ ਜਾਊਗਾ।
ਦੇਖੋ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ, ਆਪਦੇ ਜਿਹੜੀ ਸ- ਹੁਣ ਸਹੀ ਲੱਗਦੀ ਗੱਲ ਕਰ ਲਓ।
ਅਸੀਂ ਫੌਜੀ ਸਾਹਿਬ
ਹਾਂਜੀ,
ਜਿੰਨਾ ਮਰਜ਼ੀ ਵਧਾਈ ਜਾਓ ਜੀ, ਦੇਖੋ ਇਹਨੂੰ ਤਾਂ ਵਧਾਈ ਜਾਣ ਚ ਚਾਹੇ ਦਸ ਸਾਲ ਚਾਹੇ ਵੀਹ ਸਾਲ ਵਧਾਈ ਜਾਣ, ਵਧੀ ਜਾਊਗਾ।
ਠੀਕ।
ਪਰ ਜਦੋਂ ਹੁਣ ਸਾਰੇ ਬੰਦੇ ਤਿਆਰ ਨੇ, ਪਿੰਡ ਤਿਆਰ ਹੈਗਾ, ਇਹ ਵੀ ਬਹਿ ਜਾਣ ਵੀ ਭਾਈ ਦੇਖਾ ਜੀ ਦੋਵਾਂ
ਨਾ ਪੁੱਤ ਹੱਥ ਨਾ ਮਾਰੋ ਤੂੰ ਕਿਤੇ।
ਸਰ
ਨੂੰ
ਕਿਉਂ ਜੀ?
ਬੈਠਣਗੇ ਤਾਂ ਫੌਜੀ ਸਾਹਿਬ ਜਦੋਂ ਆ ਕੇ ਬੈਠੇ ਸੀ ਉਦੋਂ ਪਿੰਡ ਦੀ ਪੰਚਾਇਤ ਕਿੱਥੇ ਸੀਗੀ?
ਜਿਹੜਾ ਫਿੱਟ ਬੈਠਦਾ ਕਰ ਲਓ। ਕਦੋਂ ਬੈਠੇ ਤੇ ਜੀ, ਸਾਨੂੰ ਤਾਂ ਇਹ ਨਹੀਂ ਪਤਾ ਕਦੋਂ ਬੈਠੇ ਤੇ।
ਸਰ ਸਰਪੰਚ ਸਾਹਿਬ ਨੂੰ ਪੁੱਛੋ, ਸਰਪੰਚ ਸਾਹਿਬ ਨੂੰ ਪੁੱਛੋ ਜੀ।
ਫਿਰ ਇਹ ਤਾਂ ਹੁਣ ਤੁਹਾਨੂੰ ਅਸੀਂ ਤਾਂ ਹੁਣ ਕਹਿੰਦੇ, ਫਿਰ ਇਹਦਾ ਮਤਲਬ ਬੈਠਣ ਦੀ ਇਹਦਾ ਮਤਲਬ ਬੈਠਣ ਦੀ ਲੋੜ ਹੀ ਨਹੀਂ
ਚਲੋ ਦੁਬਾਰੇ ਬਹਿ ਜਾਓ ਜੀ।
ਸਰ ਫੌਜੀ ਸਾਹਿਬ ਬੈਠਣਗੇ, ਮੈਂ ਇਹਨਾਂ ਨਾਲ ਕੀ ਬੈਠਾਂ?
ਫਿਰ।
ਅੱਛਾ, ਕਦੋਂ ਆਣ, ਕਦੋਂ?
ਮੈਂ ਮੈਂ ਪੰਜਾਹ ਬੰਦਿਆਂ 'ਚ ਮੈਂ ਲੇਡੀਜ਼ ਕੀ ਬੈਠੂਗੀ?
ਨਾ ਜੀ, ਲੇਡੀਜ਼
ਠੀਕ ਹੈ,
ਫੌਜੀ ਸਾਹਿਬ ਸਰ ਜਿੰਨਾ ਚਿਰ ਫੌਜੀ ਸਾਹਿਬ
ਉਰੇ ਤੁਸੀਂ ਬੋਲ ਸਕਦੇ ਹੋ ਪੰਜਾਹ ਬੰਦਿਆਂ ਚ ਆ ਕੇ।
ਅਸੀਂ ਫੌਜੀ ਸਾਹਿਬ ਨੂੰ
ਆਈਏ।
ਉਰੇ ਕਿਹੜਾ ਹੁਣ ਫੌਜੀ ਸਾਹਿਬ ਹੈ ਜੀ, ਉਰੇ ਵੀ ਬੋਲੇ ਰਹੇ ਨੇ।
ਕਹਿੰਦੇ ਆਂਗੇ ਵੀ ਚੱਲ ਜਦੋਂ ਫੌਜੀ ਸਾਹਿਬ ਆ ਗਏ ਉਦੋਂ ਗੱਲ ਹੋ ਜੂ।
ਲੇਡੀਜ਼ ਦੇ ਸਰਪੰਚ ਨੇ ਜੀ ਕਰਮਜੀਤ ਕੌਰ, ਉਹ ਕੋਈ ਐਸੇ ਬੰਦੇ ਨਾ ਕੋਈ ਆਪਾਂ ਕਿਸੇ ਨੂੰ ਕੋਈ ਬੰਦਾ ਮੂੰਹ 'ਚ ਨਹੀਂ ਪਾਉਂਦਾ।
ਹਾਂ,
ਲੇਡੀਜ਼ ਸਰਪੰਚ ਨੇ ਸਭ ਦੀ ਸੁਣਨਗੇ ਜੀ।
ਐ ਥੋੜਾ ਵੀ ਵੀ ਸਰਪੰਚ ਦੇ ਘਰੇ ਅਸੀਂ ਕਿਤੇ ਹੋਰ ਇਹਨਾਂ ਨੂੰ ਕਹਿੰਦੇ ਬੈਠੋ, ਜਿਹੜੀ
ਉਹ ਸਰਪੰਚ ਕਾਹਦੇ ਨਾਲ?
ਸਰ ਇਹ
ਸਾਰੇ
ਗੱਲ ਪਸੰਦ ਹੈ ਫੌਜੀ ਸਾਹਿਬ
ਤਾਂ ਜੀ
ਪਿੰਡ ਨੇ ਚੁਣੇ ਨੇ।
ਨਾਲ ਫੋਨ ਕਰ ਲਓ।
ਸਾਰੇ ਇਹ ਤਾਂ ਸਾਰੇ ਬੰਦੇ ਨੇਗੇ, ਮੈਂ ਇਕੱਲੀ ਲੇਡੀਜ਼ ਇਹਨਾਂ ਨਾਲ ਕੀ ਗੱਲ ਕਰੂੰ? ਮੇਰੇ ਹਸਬੰਡ ਆਉਣਗੇ ਜੀ, ਉਹ ਗੱਲ ਕਰਨਗੇ, ਮੈਂ ਕਿਸੇ
ਗੱਲ ਤਾਂ ਜੀ ਹੁਣ
ਅੱਜ ਵੀ ਕਰ ਰਹੇ ਨੇ, ਅੱਜ ਅੱਜ ਵੀ ਉਰੇ ਆ ਕੇ।
ਨਾਲ ਕੋਈ ਉਹ ਵੀ ਸਰ ਉਹਨਾਂ ਨੇ ਛੁੱਟੀ ਕੱਟ ਕੇ ਗਿਆ ਤਾਂ ਹਜੇ ਪੰਦਰਾਂ ਦਿਨ ਹੋਏ ਨੇ, ਉਦੋਂ ਕਿਉਂ ਨਹੀਂ ਗੱਲ
ਹੁਣ ਤਾਂ ਪੰਜਾਹ ਬੰਦਿਆਂ ਨੂੰ ਨਹੀਂ ਗੱਲ ਕਰਨ ਦੇ ਰਹੇ ਮੈਡਮ, ਹੁਣ ਗੱਲ।
ਚਲੋ ਜੀ, ਫਿਰ ਰੌਲੇ ਰੱਖੋ ਫਿਰ, ਹੋਰ ਕੀ ਹੈ ਫਿਰ, ਜੇ ਤੁਸੀਂ ਹਟ ਮੰਨਦੇ ਨਹੀਂ ਗੱਲ, ਤੁਹਾਨੂੰ ਕਹਿੰਦੇ ਵੀ ਕਰ ਲਓ ਗੱਲ ਬੈਠ ਕੇ, ਕਦੇ ਤਾਂ ਕਹਿੰਦੇ ਵੀ।
ਕਰੀ ਬਹਿ ਕੇ ਕਿਸੇ ਨਾਲ? ਸਰ ਫੌਜੀ ਸਾਹਿਬ ਨੇ ਇਹੀ ਕਿਹਾ ਸੀ ਨਾ ਵੀ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਆਉਂਦਾ ਉਹਨਾਂ ਟਾਈਮ ਇਹ ਮੋਟਰ ਚੱਲੀ ਜਾਊਗੀ।
ਹਾਂਜੀ ਹਾਂਜੀ ਹਾਂਜੀ,
ਅਸੀਂ ਤਾਂ ਜੀ ਇਹ ਵੀ ਕਹਿਤਾ ਸੀ ਵੀ ਅਸੀਂ ਬੋਰ ਲਵਾ ਲਿਆ, ਸਾਡੇ ਬੋਰ ਤੋਂ ਇਹ ਆਪਦੀ ਫਸਲ ਪਾਲਣ ਲਾਉਣ ਪਾਣੀ, ਅਸੀਂ ਨੇ ਇੰਨੀ ਵੀ ਕਹਿਤਾ ਸੀਗਾ।
ਇਹ ਤਾਂ ਉਹ ਚੱਲਦਾ ਨਹੀਂ ਬੋਰ ਉਹ।
ਸਰ ਉਹ ਬੋਰ 'ਚ ਮੋਟਰ ਫਸੀ ਹੋਈ ਆ, ਕਢਵਾਉਣੀ ਆ। ਫੌਜੀ ਸਾਹਿਬ ਨੇ ਉਹੀ ਤਾਂ ਕਢਵਾਉਣ ਨੂੰ ਕਿਹਾ ਸੀ ਜਿੱਥੋਂ ਕਲੇਸ਼ ਛੇੜਿਆ ਇਹਨਾਂ ਨੇ।
ਨਹੀਂ ਦੋ ਅੱਜ ਜਦੋਂ ਤੁਸੀਂ ਇੰਨਾ ਕਹਿੰਦੇ ਹੋ ਗੱਲ, ਫਿਰ ਤੁਸੀਂ ਦੋ ਜਣੇ ਸਹਿਮਤੀ ਕਰਕੇ ਚਲਾ ਲਓ।